ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਗੁਰਸਾਹਿਬ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਪੰਜ ਤੋਂ ਛੇ ਨਗ ਗਾਵਾਂ ਦੇ ਵਿੱਚ ਦਿਖਾਵਾਂਗੇ। ਤਕਰੀਬਨ ਦੋਸਤੋ ਸਾਰੇ ਨਗ ਸੂਏ ਸਵਾਏ ਹੋਣਗੇ। ਇਹਨਾਂ ਪਸ਼ੂਆਂ ਦੀ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਆਪਾਂ ਲੈ ਲੈਂਦੇ ਹਾਂ ਜੀ। ਹਾਂਜੀ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਖਹਿਰਾ ਸਾਹਿਬ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਬੜੀ ਕਿਰਪਾ ਗੁਰੂ ਰਾਮਦਾਸ ਦੀ। ਤੁਸੀਂ ਸੁਣਾਓ?
ਵਾਹਵਾ ਚਿਰ ਪਾਸੇ ਰਹੇ, ਕਿੱਥੇ ਚਲੇ ਗਏ?
ਪਾਸੇ ਹੀ ਰਹਿਣਾ ਇਦਾਂ ਹੀ, ਥੋੜਾ ਕੰਮ ਕਾਰ ਹੀ ਹੋ ਜਿਹਾ ਸੀ ਤੇ।
ਅੱਛਾ ਜੀ,
ਹਾਂਜੀ ਹਾਂਜੀ, ਤਾਂ ਕਰਕੇ ਥੋੜਾ ਪਾਸੇ ਰਹਿਣਾ ਹੀ ਪਿਆ।
ਠੀਕ ਹੈ ਜੀ।
ਹਾਂਜੀ, ਐਡਰੈਸ ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਐਡਰੈਸ ਬੋਲ ਦਈਏ ਆਪਣਾ। ਹਾਂਜੀ, ਫੋਨ ਨੰਬਰ ਤੇ ਨਾਮ ਦੱਸ ਦਈਏ।
ਨਾਮ ਹਰਪ੍ਰੀਤ ਸਿੰਘ, ਮੋਬਾਈਲ ਨੰਬਰ ਅਠਾਨਵੇਂ ਸੱਤ ਸਤੱਤਰ ਪੈਂਤੀ ਜ਼ੀਰੋ ਤੀਹ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਅੱਜ ਆਪਣੇ ਕੋਲ ਟੋਟਲ ਪੰਜ ਨਗ ਹੈਗਾ ਗਾਵਾਂ ਦੇ ਵਿੱਚ,
ਹਾਂਜੀ, ਪੰਜ ਨਗ ਤੇ ਪੰਜੇ ਸੂਏ ਸਵਾਏ ਆ ਜੀ।
ਪੰਜੇ ਸੂਏ ਸੂਏ ਨਾ।
ਹਾਂਜੀ ਹਾਂਜੀ,
ਤੇ ਸ਼ੁਰੂ ਕਰ ਲਈਏ ਆਪਾਂ ਇਸ ਗਾਂ ਤੋਂ ਪਹਿਲਾਂ।
ਇਹ ਸਹਿਰਾ ਸਾਹਿਬ ਕੱਲ ਦੀ ਸੂਈ ਆ, ਉਸ ਤੇਰਾਂ ਤੋਂ ਚੌਦਾਂ ਲੀਟਰ ਬੋਰਾ ਤੇ ਪਹਿਲੇ ਸੂਏ ਅਠਾਰਾਂ ਤੋਂ ਵੀਹ ਲੀਟਰ ਦੁੱਧ ਭਰਿਆ ਇਹਨੇ, ਤੇ ਮੇਲ ਕਾਫਾ ਮਗਰ।
ਅੱਛਾ ਜੀ, ਅੱਛਾ ਜੀ, ਅੱਛਾ ਮੇਲ ਕਾਫੇ ਮਗਰ।
ਹਾਂਜੀ ਹਾਂਜੀ, ਥਣ ਬਹੁਤ ਪਿਆਰਾ ਲੱਗਾ, ਹੱਥੀ ਚਵਾਈ ਵਾਲਾ ਥਣ ਜੇ।
ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਦੋਸਤੋ, ਇਹਦੀ ਥਣਾਂ ਦੀ ਕੁਆਲਿਟੀ ਪਹਿਲਾਂ ਤੁਹਾਨੂੰ ਚੈੱਕ ਕਰਾਉਣਾ, ਫਿਰ ਤੋੜ ਕੇ ਦਿਖਾਉਂਦੇ ਆ। ਕਰੋ ਚੈੱਕ, ਕੱਦ ਕਾਠ ਗਾਂ ਦਾ ਚੈੱਕ ਕਰ ਲਓ।
ਇੱਕ ਸਾਰੀਆਂ ਹੀ ਗਰਮੀ ਵਾਲੀਆਂ ਐਰਕੀ ਜੀ, ਗਰਮੀ ਵਾਲੇ ਤੋਹਫੇ ਹੀ ਆ ਜਿੰਨੀਆਂ।
ਹਾਂਜੀ ਹਾਂਜੀ, ਕ੍ਰਾਸ ਬਰੀਡ ਹੈ ਦੋਸਤੋ। ਤੇ ਬੱਚਾ ਇਹਨੇ ਮੇਲ ਕਾਫ ਨੂੰ ਜਨਮ ਦਿੱਤਾ ਜੀ। ਲਓ ਜੀ, ਕਰੋ ਚੈੱਕ।
ਚੋਣ ਚਵਾ ਦੀ ਇੱਕ ਨੰਬਰ ਹੋਊਗੀ।
ਠੀਕ ਹੈ ਜੀ। ਆ ਲਓ ਜੀ, ਕਰੋ ਚੈੱਕ ਗਾਂ ਦਾ ਕੱਦ ਕਾਠ, ਬਰੀਡ, ਹਰ ਇੱਕ ਚੀਜ਼ ਚੈੱਕ ਕਰ ਲਓ। ਅਡਰ ਕੁਆਲਿਟੀ ਬਹੁਤ ਸੋਹਣੀ ਤਿਆਰ ਕੀਤੀ ਹੈ। ਆ ਲਓ ਜੀ, ਕਰੋ ਚੈੱਕ ਜੀ ਦੀ ਫੇਸ ਕੁਆਲਿਟੀ। ਹੈ ਲਓ ਜੀ, ਕਰੋ ਚੈੱਕ। ਹਲੋ ਜੀ, ਬੰਦ ਹੋ ਜੀ। ਬੈਕ ਸਾਈਡ ਤੋਂ ਅਡਰ ਚੈੱਕ ਕਰ ਲਓ ਦੋਸਤੋ ਦਾ। ਅਠਾਰਾਂ ਲੀਟਰ ਚ ਆਇਆ ਵੀਰ ਪਹਿਲੇ ਸੂਏ।
ਅਠਾਰਾਂ ਤੋਂ ਵੀਹ ਲੀਟਰ ਭਾਜੀ ਚਵਾਇਆ ਜੇ।
ਅੱਛਾ ਜੀ,
ਬਾਕੀ ਠੰਡੀ ਸੀਲ ਸਲਾਹ ਉਹੋ ਜਿਹੀ ਇਦਾਂ ਲਗਾ ਦੇ, ਜਿੱਦਾਂ ਮਰਜ਼ੀ ਬਹਿ ਕੇ ਆਪਾਂ ਚੋ ਸਕਦੇ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਮੁੱਲ ਜੋ ਮਰਜ਼ੀ ਕਰ ਲਈਏ ਭਾਜੀ, ਸੱਤਰ ਹਜ਼ਾਰ ਦੇ ਦਾਂਗੇ ਜੀ।
ਇਹਦਾ ਮੁੱਲ ਕੀ ਕਰਦੇ ਜੀ?
ਹਾਂਜੀ ਹਾਂਜੀ, ਸੱਤਰ ਹਜ਼ਾਰ ਦੀ ਹਾਂ ਨਾ ਦੇਣੀ ਹੈ, ਪਰ ਥੋੜਾ ਬਹੁਤਾ ਛੋਟ ਛੱਪਾ ਕਰ ਦਾਂਗੇ ਵਿੱਚੋਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਸੱਤਰ ਹਜ਼ਾਰ ਰੁਪਇਆ ਡਿਮਾਂਡ ਰੱਖੀ ਗਈ ਹੈ, ਜਿਹਦੇ ਵਿੱਚੋਂ ਵੀਰ ਕਹਿੰਦਾ ਕਿ ਆਇਆ ਗਿਆ ਦਾ ਛੋਟ ਛੱਪਾ ਮਾਨਤਾ ਹਲਕਾ ਫੁਲਕਾ ਜ਼ਰੂਰ ਹੋਊਗਾ। ਤੇ ਦੋ ਨੰਬਰ ਦੀ ਦੱਸੀਏ ਵੀ ਡਿਟੇਲ।
ਇਹ ਖੈਰਾ ਸਾਹਿਬ ਜਰਸੀ ਕ੍ਰਾਸ ਦੇ ਵਿੱਚ ਆ ਗਈ ਹੈ ਜੀ।
ਹਾਂਜੀ।
ਤੇ ਇਹ ਵੀ ਕੱਲ ਦੀ ਸੂਈ ਹੈ, ਇਹਨੇ ਵੱਛੀ ਨੂੰ ਜਨਮ ਦਿੱਤਾ।
ਅੱਛਾ ਜੀ।
ਤੇ ਬੋਲਾ ਇਹਦੇ ਥੱਲੇ ਵੀ ਕੋਈ ਤੇਰਾਂ ਤੋਂ ਚੌਦਾਂ ਲੀਟਰ ਸਟਾਰਟ ਹੀ ਆ ਜੀ, ਜਿਹੜਾ ਹੁਣ ਤਿਆਰ, ਯਾਨੀ ਕਿ ਇਹਦੇ ਮਤਲਬ ਕੱਲ ਦੀ ਸੂਈ ਥੱਲੇ ਤੁਹਾਨੂੰ ਪਤਾ ਪੂਰੀ ਸਾਫ ਤੇ ਹੋਣੀ ਨਹੀਂ ਅਜੇ।
ਜਿਹੜਾ ਹੁਣ ਤਿਆਰ ਆ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਥੋੜਾ ਥੋੜਾ ਦੀ ਕੁਆਲਿਟੀ ਦਾ ਨੇੜ ਤੋਂ ਚੈੱਕ ਕਰਵਾ ਦੇਣਾ ਕਰੋ ਚੈੱਕ।
ਥਾਣ ਕਿਸੇ ਵੀ ਗਾਂ ਦਾ ਜਿਹੜਾ ਹੱਥੀ ਚਵਾਈ ਵਾਲਾ ਬਿਲਕੁਲ ਵਧੀਆ ਜੀ।
ਠੀਕ ਹੈ ਜੀ। ਲਓ ਜੀ ਕਰੋ।
ਮੀਡੀਅਮ ਹਾਈਟ ਦੀ ਜੇ, ਪਹਿਲਾਂ ਆਪਾਂ ਵੀਡੀਓ ਦੇ ਵਿੱਚ ਵੀ ਕਹਿ ਦਾਂਗੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਦਰਮਿਆਨਾ ਕੱਦ ਦੋਸਤੋ ਚੈੱਕ ਕਰ ਲਓ ਤੇ ਆਰਡਰ ਜਿਹੜਾ ਬਹੁਤ ਵਧੀਆ ਤਿਆਰ ਕੀਤਾ।
ਬਾਕੀ ਖੈਰਾ ਸਾਹਿਬ ਤੁਹਾਨੂੰ ਪਤਾ ਵੀ ਜਿਹੜਾ ਜਰਸੀਆਂ ਦਾ ਕੱਦ ਏਡਾ ਕੀ ਆਉਂਦਾ,
ਹਾਂਜੀ ਹਾਂਜੀ, ਇਹ ਤੇ ਗੱਲ ਹੈ ਜੀ। ਲਓ ਜੀ ਮੋੜ ਲਓ। ਇਹਨੇ ਦੋਸਤੋ ਬੱਚਾ ਵੱਛੀ ਨੂੰ ਜਨਮ ਦਿੱਤਾ ਜੀ।
ਤੇ ਦੁੱਧ ਵੀ ਵੀ ਅਠਾਰਾਂ ਤੋਂ ਵੀਹ ਲੀਟਰ ਆਰਾਮ ਨਾਲ ਭਰ ਦੋਗੀ ਵੈੜ ਜੀ।
ਠੀਕ ਹੈ ਜੀ।
ਹਾਂਜੀ। ਮੁੜ ਕੇ ਵੀਰ ਭਰਾ ਇਹ ਨਾ ਆ ਗਿਆ ਕਿਸੇ ਨਿੱਕੇ ਕੱਦ ਦੀ ਆ, ਜਾਂ ਆਪਾਂ ਪਹਿਲਾਂ ਹੀ ਕਹਿਤਾ ਵੀ ਕੱਦ ਮੀਡੀਅਮ ਜੇ।
ਲਓ ਜੀ ਕਰੋ ਚੈੱਕ। ਹਾਂ, ਨਹੀਂ ਇਹ ਤੇ ਗੱਲ ਹੈਗੀ ਜੀ, ਕਿਉਂਕਿ ਜਿਹੜੀ ਦੋਸਤੋ ਵੀਡੀਓ ਬਣਦੀ ਅਸੀਂ ਕਦੀ ਝੂਮ ਕਰਕੇ ਨਹੀਂ ਬਣਾਈ, ਜੋ ਪ੍ਰੋਪਰ ਡਿਟੇਲ ਆ ਸਾਰੀ ਪ੍ਰੋਪਰ ਕੈਮਰੇ ਦੇ ਵੀਡੀਓ ਬਣਦੀ ਹੈ।
ਹਾਂਜੀ।
ਜਿੰਨਾ ਦੋਸਤੋ ਪਸ਼ੂ ਦਾ ਕੱਦ ਕਾਠ ਹੈ ਪ੍ਰੋਪਰ ਦਿਖਾਈਦਾ ਸਾਰਾ ਹੀ।
ਆਹ ਵੇਖ ਲਓ ਜੀ, ਆਪਾਂ ਵੀ ਲਾਗੇ ਖਲੋਤੇ, ਉਸ ਹਿਸਾਬ ਨਾਲ ਕੋਈ ਜੱਜਮੈਂਟ ਲਾ ਲੇ।
ਹਾਂਜੀ ਹਾਂਜੀ, ਠੀਕ ਹੈ ਜੀ। ਕੀ ਮੁੱਲ ਕਰਨਾ ਵੀਰ ਦਾ?
ਹਾਂਜੀ। ਇਹ ਵੀ ਖਹਿਰਾ ਸਾਹਿਬ ਬਹੱਤਰ ਹਜ਼ਾਰ ਦੀ ਦੇ ਦਾਂਗੇ ਜੀ।
ਅੱਛਾ ਜੀ, ਕਿੰਨਾ ਕੁ ਮਾਨ ਤੁਹਾਨੂੰ ਸਕਦਾ?
ਹਾਂਜੀ। ਥੋੜਾ ਬਹੁਤਾ ਹੀ ਹੋਣਾ ਇਹਦੇ ਵਿੱਚ, ਆਪਾਂ ਮੰਗਿਆ ਹੀ ਜਾਇਜ਼ ਹੀ ਆ ਪਹਿਲਾਂ ਹੀ।
ਬਰਾਬਰ ਕਰਦੀ ਦੋਵਾਂ ਦੇ
ਬਰਾਬਰ, ਚਲੋ ਬਰਾਬਰ ਹੀ ਦੇ ਦਾਂਗੇ, ਕੋਈ ਨਹੀਂ।
ਸੱਤਰ ਸੱਤਰ ਹਜ਼ਾਰ ਰੁਪਇਆ ਦੋਸਤੋ ਦੋਵਾਂ ਦਾ ਹੋ ਗਿਆ ਜੀ।
ਬਾਕੀ ਉਹਦੇ ਵਿੱਚੋਂ ਲੈਸ ਨਹੀਂ ਹੋਣਾ, ਜੋ ਵੀ ਲਾਸਟ ਹੀ ਹੋਊਗਾ ਉਹ।
ਠੀਕ ਹੈ ਜੀ। ਕੋਈ ਸ਼ੋਰ ਛੱਪਾ ਥੋੜਾ ਬੜਾ ਮਾਨਤਾਨ ਵਾਲਾ।
ਹਾਂਜੀ ਹਾਂਜੀ। ਉਹ ਆਪਣੀ ਮਰਜ਼ੀ ਨਾਲ ਛੋਟ ਛੱਪਾ ਕਰ ਦਾਂਗੇ।
ਹਾਂ ਹਾਂ, ਠੀਕ ਠੀਕ ਹੈ।
ਹਾਂਜੀ ਹਾਂਜੀ।
ਤੇ ਤਿੰਨ ਨੰਬਰ ਦੀ ਦਸੀਏ ਡਿਟੇਲ ਜੀ।
ਇਹ ਵੀ ਖਹਿਰਾ ਸਾਹਿਬ ਕੱਲ ਹੀ ਸੂਈ ਹੈ, ਸੂੜੀਆਂ ਇਕੱਠੀਆਂ ਘੰਟੇ ਘੰਟੇ ਦੋ ਦੋ ਘੰਟੇ ਦੇ ਵੇਖਦੇ ਹੀ ਆ।
ਠੀਕ ਹੈ ਜੀ।
ਤੇ ਇਹਦੇ ਥੱਲੇ ਬੋਲਾ ਚੰਗਾ ਜੀ, ਇਹਨੇ ਉੱਨੀ ਵੀਹ ਲੀਟਰ ਬੋਲੇ ਤੋਂ ਸਟਾਰਟਿੰਗ ਕੀਤੀ ਆ, ਤੇ ਦੁੱਧ ਭਰ ਦੋਗੀ ਸਤਾਈ ਅਠਾਈ ਲੀਟਰ ਤੋਂ ਬਾਹਰ।
ਅੱਛਾ, ਇਹਨੇ ਬੱਚੇ ਸਤਾਈ ਅਠਾਈ ਲੀਟਰ ਦੁੱਧ ਚਵਾ ਦੂ,
ਗਰਮੀ ਦਾ ਆਪਾਂ ਕਹਿੰਦਾ ਸਿਆਲ ਹੁੰਦਾ ਤੀਹ ਤੋਂ ਬਾਹਰ ਕਰ ਦੇਣਾ ਸੀ, ਯਾਨੀ ਕਿ ਚੌਵੀ ਪੱਚੀ ਲੀਟਰ ਦੁੱਧ ਭਰਿਆ ਪਹਿਲਾਂ ਨੇ।
ਤੀਹ ਤੋਂ ਬਾਹਰ ਕਰਨਾ। ਹਾਂਜੀ, ਜਿਹੜੇ ਸੂਬੇ ਦਾ ਮਤਲਬ ਜਿਹੜੇ ਹਿਸਾਬ ਨਾਲ ਸਟਾਰਟਿੰਗ ਹੈ ਜੀ,
ਬਾਕੀ ਹਾਂ, ਆਪਦੀ ਜਿੰਨੇ ਵੀ ਵੀਰ ਭਰਾ ਨੇ ਖੜਨੀ ਦੋ ਟਾਈਮ ਚ ਹੋ ਗਏ ਤਸੱਲੀ ਕਰਕੇ ਖੜੇ, ਫਿਰ ਸਾਨੂੰ ਵੀ ਸਵਾਦ ਆਉਂਦਾ ਗਾਂ ਵੇਚਣ ਦਾ।
ਤਸੱਲੀ ਆਪਦੀ ਕਰ ਲਿਆ। ਠੀਕ ਠੀਕ ਠੀਕ।
ਹਾਂਜੀ ਹਾਂਜੀ। ਆਨਲਾਈਨ ਕੋਈ ਨਾ ਕਰੇ ਰਿਜਕ ਝਿਜਕ ਰਹਿੰਦੀ ਆ ਵੀ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ, ਤੇ ਜਿਹੜਾ ਵੀਰ ਆ ਕੇ ਚੋ ਕੇ ਲੈ ਜੂ ਫਿਰ ਸਵਾਦ ਆਊਗਾ ਕਿ ਚੋ ਕੇ ਖੜੀ ਗਏ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਗੱਲ। ਹਾਂਜੀ ਹਾਂਜੀ। ਇਹਨੇ ਬੱਚਾ ਦਿੱਤਾ ਜੀ, ਇਹਦੇ ਮਗਰ ਬੱਚੀ ਦੋਸਤੋ।
ਇਹਦੀ ਵੱਛੀ ਆ ਜੀ। ਜੇ ਸਰਦੀਆਂ ਹੁੰਦੀਆਂ ਫਿਰ ਤੀਹ ਤੋਂ ਬਾਹਰ ਆਪਾਂ ਚਵਾ ਕੇ ਦੇਣਾ ਸੀ ਇਹਨੂੰ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ, ਕਿਉਂਕਿ ਮੌਸਮ ਹੁਣ ਗਾੜੀ ਗਰਮੀ ਦਾ ਆਉਣ ਡਿਆ।
ਹਾਂਜੀ। ਮੌਸਮ ਤੁਹਾਨੂੰ ਪਤਾ ਗਰਮੀ ਦਾ, ਚੰਗੀਆਂ ਭਲੀਆਂ ਗਾਵਾਂ ਜਿਹੜੀਆਂ ਉਹ ਦੁੱਧ ਉਸ ਹਿਸਾਬ ਨਾਲ ਘਟ ਜਾਂਦੀਆਂ।
ਲੈ ਜੀ ਲੈ।
ਬਾਕੀ ਕ੍ਰਾਸ ਬਰੀਡ ਆ, ਇਹਨੂੰ ਕੋਈ ਜ਼ਿਆਦਾ ਫਰਕ ਨਹੀਂ ਪੈਣਾ।
ਹਾਂਜੀ ਹਾਂਜੀ, ਠੀਕ ਹੈ ਜੀ। ਲਓ ਜੀ ਦੋਸਤੋ, ਉੱਨੀ ਲੀਟਰ ਬੌਲੇ ਤੋਂ ਜਿਹੜੀ ਨੇ ਸਟਾਰਟਿੰਗ ਕੀਤੀ ਹੈ। ਆ ਲਓ ਜੀ ਦੋਸਤੋ, ਗਾਂ ਦਾ ਕੱਦ ਕਾਠ, ਇਹਦੀ ਬਿਊਟੀ ਗਾਂ ਦੀ ਤੁਸੀਂ ਚੈੱਕ ਕਰ ਸਕਦੇ ਹੋ।
ਬਾਕੀ ਕੋਈ ਲਿੱਸੀ ਫਿੱਕੀ ਨਹੀਂ ਵੈੜ ਆਪਣੇ ਕੋਲ, ਤੇ ਕੱਦ ਪੂਰੇ ਵੱਡੇ ਦੀ ਜੇ।
ਹਾਂਜੀ ਹਾਂਜੀ ਹਾਂਜੀ। ਹਰਪ੍ਰੀਤ ਜੀ ਦਾ ਮੁੱਲ?
ਇਹਦਾ ਮੁੱਲ ਖਹਿਰਾ ਸਾਹਿਬ ਕੋਈ ਨਹੀਂ ਕਰਨਾ, ਇਹ ਦੇਣੀ ਪਚਾਸੀ ਹਜ਼ਾਰ ਦੀ ਆ ਹੁਣ।
ਪਚਾਸੀ ਹਜ਼ਾਰ ਦਾ ਫਿਕਸ ਰੇਟ ਹੈ।
ਅੱਜ ਗਰਮੀ ਦੇ ਕਰਕੇ ਦੇਣੀ, ਨਹੀਂ ਤੇ ਆਪਾਂ ਲੱਖ ਤੋਂ ਬਾਹਰ ਸਿਆਲ ਚ ਵੈੜ ਵੇਚ ਦੇਣੀ।
ਠੀਕ ਠੀਕ।
ਤੁਹਾਨੂੰ ਪਤਾ ਮਾਲ ਜੋ ਵਿਕਦਾ ਹੋਵੇ ਤਾਂ ਵੇਚ ਵੀ ਦਈਦਾ।
ਹਾਂਜੀ ਹਾਂਜੀ, ਨਹੀਂ ਇਹ ਤਾਂ ਗੱਲ
ਹਾਂਜੀ, ਤੇ ਚਲੋ ਹੁਣ ਗਰਮੀ 'ਚ ਆਪਾਂ ਨੂੰ ਭਾਣਾ ਮਿਲੀ ਤੇ ਆਪਾਂ ਵੀ ਉਸ ਹਿਸਾਬ ਨਾਲ ਦੇ ਦਾਂਗੇ।
ਠੀਕ ਹੈ। ਲਓ ਦੋਸਤੋ, ਪਚਾਸੀ ਹਜ਼ਾਰ ਰੁਪਈਆ ਦਾ ਰੇਟ, ਜਿਹਦੇ ਵਿੱਚੋਂ ਤੁਹਾਡਾ ਆਇਆ ਗਿਆ ਤਾਂ ਮੌਕੇ ਤੇ ਮਾਨਤਾਨ ਛੋਟ ਛੱਪਾ ਹਲਕਾ ਫੁਲਕਾ ਜ਼ਰੂਰ ਹੋਊਗਾ,
ਬਾਕੀ ਦੋ ਚਾਰ ਦਿਨ ਹਾਂ ਆਪਣੇ ਕੋਲ ਰਹਿ ਗਈ ਤਾਂ ਆਪਾਂ ਚੌਵੀ ਪੱਚੀ ਲੀਟਰ ਦੁੱਧ ਜਵਾ ਦੇਣਾ ਇਹਦੇ ਥੱਲੇ ਹੁਣ, ਕਿਉਂ ਆਪਾਂ ਨੂੰ ਪਤਾ ਵਾ ਆਪਣੇ ਸੱਜਣਾ ਕੋ ਆਈ ਖਾਸ ਚਲੋ ਇਹ।
ਚਵਾ ਦੇਣਾ। ਠੀਕ ਠੀਕ। ਆ ਇਹਨਾਂ ਜਿਹੜਾ ਉੱਨੀ ਲੀਟਰ ਤੋਂ ਤੁਸੀਂ ਦੇ ਸਟਾਰਟਿੰਗ ਇਹਨੇ ਕੀਤੀ ਹੈ ਨਾ।
ਹਾਂਜੀ ਹਾਂਜੀ, ਸਟਾਰਟਿੰਗ ਹੀ ਹੋਈ ਇਹਦੀ।
ਹਾਂ, ਤੇ ਇਹਦੇ ਬਾਰੇ ਦੱਸੀਏ ਜੀ।
ਇਹ ਪਹਿਲਾ ਸੂਆ ਸੂਈ ਆ ਤੇ ਮੂੰਹੋਂ ਛੇ ਦੰਦ ਆ, ਤੇ ਇਹਦੇ ਮਗਰ ਵੱਛਾ ਵਾ ਜੀ।
ਅੱਛਾ ਜੀ,
ਇਹਦਾ ਦੁੱਧ ਵੀ ਕੋਈ ਸਤਾਰਾਂ ਤੋਂ ਅਠਾਰਾਂ ਲੀਟਰ ਗਿੱਲੇ ਵੀ ਪੈਗਾ ਵਾ ਜਿਹੜੇ ਚਵਾਉਂਦੇ ਹੀ ਆ।
ਜਿਹੜਾ ਹੁਣ ਚਵਾਉਣ ਦੀ। ਠੀਕ ਹੈ ਦੋਸਤੋ, ਇਹਦੀ ਤੁਹਾਨੂੰ ਇੱਕ ਖੂਬਸੂਰਤੀ ਵਿਖਾਉਣਾ, ਆ ਦੀਆਂ ਨਾਲਾਂ ਜਿਹੜੀਆਂ ਹਵਾਨੇ ਦੇ ਤੁਸੀਂ ਚੈੱਕ ਕਰ ਲਿਓ।
ਇਹ ਭਾਜੀ ਫਾਰਮ ਵਾਲੀ ਵਹਿੜ ਆ।
ਠੀਕ ਹੈ ਜੀ, ਲਿਆਓ ਜੀ ਕਰੋ।
ਹਾਂਜੀ ਹਾਂਜੀ, ਹੈਗੀ ਥੋੜੀ ਜਿਹੀ ਕ੍ਰੋਸ ਬਰੀਡ ਜਾਂ, ਤੇ ਬਾਕੀ ਪਹਿਲਾਂ ਨਾ ਦੁੱਧ ਚੰਗਾ ਕੱਢ ਦੂਗੀ ਇਹਦੀ, ਚੌਵੀ ਪੱਚੀ ਲੀਟਰ ਕੱਢ ਦੂਗੀ।
ਹਾਂਜੀ, ਠੀਕ ਹੈ ਜੀ। ਆਹ ਲਓ ਜੀ, ਕਰ ਲਓ ਚੈੱਕ ਦੋਸਤੋ, ਪੂਰਾ ਨਿੱਗਰ ਤੇ ਪੂਰਾ ਠੋਸ ਇਹਨੇ ਅਡਰ ਤਿਆਰ ਕੀਤਾ।
ਉਮਰ ਦੇ ਹਿਸਾਬ ਨਾਲ ਸਹੀ ਹੈ ਜੀ।
ਠੀਕ ਹੈ ਜੀ, ਛੇ ਦੰਦ ਮੂੰਹੋਂ, ਪਹਿਲਾ ਸੂਆ ਤੇ ਬੱਚਾ ਨੇ ਬੱਚਾ ਦਿੱਤਾ।
ਬੱਚਾ ਵੱਛੇ ਨੂੰ ਜਨਮ ਦਿੱਤਾ ਜੀ।
ਲਓ ਜੀ, ਕਰੋ ਚੈੱਕ। ਲਓ ਮੋੜ ਦੋ, ਮੋੜ ਦੋ ਮੈਂ।
ਕੋਈ ਡਰਦੀ ਨਾ ਕਿ ਟਰੈਕਟਰ ਖੜਾ ਹੋਇਆ ਅੱਗੇ ਦੇ।
ਹਾਂਜੀ ਹਾਂਜੀ ਹਾਂਜੀ। ਲਓ ਦੋਸਤੋ, ਗਾਂ ਦਾ ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਹੋ। ਪੂਰਾ ਫੁੱਲ ਦੋਸਤੋ ਵੱਡਾ ਕੱਦ ਹੈ। ਲਓ ਜੀ ਹਰਪ੍ਰੀਤ ਜੀ, ਇਹਦਾ ਮੁੱਲ
ਇਹ ਖਹਿਰਾ ਸਾਹਿਬ ਦੇ ਦਾਂਗੇ ਆਪਾਂ ਦੋ ਘਾਟੇ ਤੇ ਅੱਸੀ ਦੀ, ਅਠੱਤਰ ਹਜ਼ਾਰ ਦੀ ਦੇ ਦਾਂਗੇ ਜੀ।
ਦੋ ਘੱਟ ਸੀ, ਜਾਨੀ ਅਠੱਤਰ ਹਜ਼ਾਰ ਰੁਪਏ। ਠੀਕ ਹੈ ਜੀ, ਤੇ ਇਹ ਚੋਂ ਕੋਈ ਮਾਨਤਾਨ ਹੋ ਸਕਦਾ?
ਹਾਂਜੀ ਹਾਂਜੀ, ਕਰ ਦਾਂਗੇ, ਕੋਈ ਨਹੀਂ ਆਏ ਗਏ ਦਾ ਜਿਸ ਤਰ੍ਹਾਂ ਵੀ ਹੋਊਗਾ।
ਠੀਕ ਹੈ ਜੀ, ਤੇ ਇਹਦੇ ਬਾਰੇ ਦੱਸੀਏ ਜੀ।
ਹਾਂਜੀ ਹਾਂਜੀ, ਇਹ ਵੀ ਖਹਿਰਾ ਸਾਹਿਬ ਸੂਈ ਹੈ, ਇਹਦੇ ਮਗਰ ਹੀ ਵੱਛਾ ਵਾ। ਇਹਨੂੰ ਸੂਈ ਨੂੰ ਕੋਈ ਛੇ ਸੱਤ ਦਿਨ ਹੋ ਗਏ ਆ ਤੇ ਕੋਈ ਤੇਰਾਂ ਕੁ ਲੀਟਰ ਦੁੱਧ ਆ ਇਹਦੇ ਥੱਲੇ।
ਅੱਛਾ ਜੀ,
ਹਾਂਜੀ ਹਾਂਜੀ, ਤੇ ਦੁੱਧ ਚਲੋ ਨਹੀਂ ਜ਼ਿਆਦਾ ਨਹੀਂ ਮੈਂ ਕਹਿੰਦਾ, ਸੋਲਾਂ ਸਤਾਰਾਂ ਲੀਟਰ ਤੇ ਭਾਰੀ ਦਊਗੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਵੱਛਾ ਜੀ ਇਹਦੇ ਮਗਰ ਵੀ।
ਇਹਨੇ ਬੱਚਾ ਕੀ ਦਿੱਤਾ? ਬੱਚਾ ਸੂਆ ਕਿੰਨਾ ਸੂਈ ਹੈ?
ਸੂਆ ਕੋਈ ਦੂਜਾ ਲਾ ਲੇ, ਕੋਈ ਤੀਜਾ ਲਾ ਲੇ, ਆਪੋ ਆਪਣੀ ਸਰਮਾ ਜੀ।
ਲਓ ਜੀ ਦੋਸਤੋ, ਕਰ ਲਓ ਚੈੱਕ, ਸੂਆ ਕੋਈ ਦੂਜਾ ਕੋਈ ਤੀਜਾ ਮੰਨ ਲੈ ਬੇਸ਼ੱਕ। ਤੇ ਦੋਸਤੋ ਬਾਕੀ ਪ੍ਰਿੰਟ ਇਹਦਾ ਵੀ ਗਾਂ ਦਾ ਬਹੁਤ ਸੋਹਣਾ ਜੀ।
ਬਾਕੀ ਹਾਂ, ਹਾਈਟ ਹੂਟ ਦੀ ਮੀਡੀਅਮ ਦੀ ਸਹੀ ਹੈ ਜੀ।
ਹਾਂਜੀ ਹਾਂਜੀ ਹਾਂਜੀ
ਥਾਣ ਇਹਦਾ ਵੀ ਐ ਹੱਥੀ ਚਵਾਈ ਬਿਲਕੁਲ ਐ ਵਧੀਆ ਚੋਣ ਚਵਾ।
ਹਾਂਜੀ ਹਾਂਜੀ। ਸੱਜਰ ਸੂਈ ਦੋਸਤੋ, ਪੂਰੀਆਂ ਗਰਮੀਆਂ ਦੁੱਧ ਨੇ ਬੜੇ ਮਜ਼ੇ ਨਾਲ ਚਵਾ ਦੇਣਾ। ਲਿਓ ਜੀ।
ਗਰਮੀਆਂ ਸੌਖੀਆਂ ਕੱਢ ਜਾਂਦੀਆਂ ਜੀ।
ਹਾਂਜੀ ਹਾਂਜੀ ਹਾਂਜੀ। ਦੋਸਤੋ ਦੋ ਗਾਵਾਂ ਦੇ ਮਗਰ ਵੱਛੀਆਂ ਤੇ ਤਿੰਨ ਦੇ ਮਗਰ ਵੱਛੇ,
ਤਿੰਨਾਂ ਮਗਰ ਵੱਛੇ ਜੀ। ਬਾਕੀ ਇਹ ਵੀ ਮਾਲ ਸਾਰਾ ਸੂਆ ਸਵਾਇਆ, ਕੋਈ ਮੇਰਾ ਵੀਰ ਭਰਾ ਆਪਦੀ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ।
ਤਸੱਲੀ ਕਰ ਲਏ ਨਾ। ਹਾਂ, ਤੇ ਇਹਦਾ ਇਹਦਾ ਮੁੱਲ ਕੀ ਕਰਨਾ ਤੁਸੀਂ?
ਇਹਦਾ ਮੁੱਲ ਜਾਇਜ਼ ਹੀ ਹੈ ਜੀ, ਮੁੱਲ ਪੈਂਹਠ ਹਜ਼ਾਰ ਤੇ ਬਾਹਠ ਹਜ਼ਾਰ ਦੀ ਦੇ ਦਾਂਗੇ ਜੀ ਇਹ।
ਹਾਂਜੀ, ਬਾਹਠ ਹਜ਼ਾਰ ਦੀ ਬਰਾਬਰ ਜੀ ਨਹੀਂ ਜੀ।
ਹਾਂਜੀ ਹਾਂਜੀ, ਕਰ ਦਾਂਗੇ ਕੋਈ ਮੌਕੇ ਤੇ ਜਿੱਦਾਂ ਵੀ ਹੋਊਗਾ। ਹਾਂਜੀ ਹਾਂਜੀ,
ਠੀਕ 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 ਹੈ। ਲਓ ਜੀ ਦੋਸਤੋ, ਪੈਂਹਠ ਹਜ਼ਾਰ ਰੁਪਈਆ ਡਿਮਾਂਡ ਰੱਖੀ ਜੇ।
ਦੇ ਦਾਂਗੇ ਭਾਜੀ ਸੱਠ ਹਜ਼ਾਰ ਦੀ ਇਹ।
ਲਓ ਸੱਠ ਹਜ਼ਾਰ ਰੁਪਈਆ ਦੋਸਤੋ ਹੋ ਗਿਆ ਜੀ ਮੌਕੇ ਦਾ ਮਾਨਦਾਨ ਦਾ ਮੁੱਲ, ਜਿਹਦੇ ਵਿੱਚ ਤੁਹਾਡਾ ਕੋਈ ਛੋੜ ਛੱਪਾ ਥੋੜਾ ਬੜਾ ਹੋਊਗਾ।
ਹਾਂਜੀ,
ਪੰਜ ਨਗ ਤੁਹਾਨੂੰ ਗਾਵਾਂ ਦੇ ਵਿੱਚ ਦਿਖਾਏ ਤੇ ਪੰਜੇ ਨਗ ਦੋਸਤੋ ਸੂਏ ਸਵਾਏ। ਮੇਰੇ ਵੀਰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜਿਹੜੀ ਜ਼ਰੂਰ ਕਰਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਬੁਰਜ ਮਿਲਕ ਫਾਰਮ ਤੋਂ ਆ ਜਿਹੜੀ ਅੱਜ ਆਪਾਂ ਇਹ ਵੀਡੀਓ ਬਣਾਈ ਹੈ। ਤੇ ਨਾਮ ਆ ਵੀਰ ਦਾ ਹਰਪ੍ਰੀਤ ਸਿੰਘ, ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦੇ।
ਫੋਨ ਨੰਬਰ ਅਠਾਨਵੇਂ ਸੱਤ ਸਤੱਤਰ ਪੈਂਤੀ ਜ਼ੀਰੋ ਤੀਹ ਜੀ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।
ਹਾਂਜੀ।
ਜੀ ਦੋਸਤੋ, ਆਹ ਗਾਂ ਦੀਆਂ ਤੁਹਾਨੂੰ ਆਪਾਂ ਧਾਰਾਂ ਮਾਰ ਕੇ ਜਿਹੜੀਆਂ ਦਿਖਾ ਦਿੰਦੇ ਆ। ਚਾਰੇ ਥਣਾਂ ਦੇ ਵਿੱਚ ਦੋਸਤੋ ਧਾਰਾਂ ਮਾਰ ਕੇ ਤੁਹਾਨੂੰ ਦਿਖਾਵਾਂਗੇ ਇਹਦੀ। ਇਹ ਦੋਸਤੋ ਗਾਂ ਜਰਸੀ ਕ੍ਰਾਸ ਹੈ ਤੇ ਬੱਚਾ ਕੀ ਦਿੱਤਾ ਵੀਰ ਨੇ? ਵੱਛੀ ਦਿੱਤੀ ਦੋਸਤੋ। ਸੂਆ ਕਿੰਨਾ ਪਹਿਲਾ ਸੂਆ? ਦੂਜਾ ਸੂਆ ਦੋਸਤੋ ਸੂਈ ਹੈ। ਚੰਗੇ ਮਿਲਕ ਰਿਕਾਰਡ ਦੋਸਤੋ ਗਾਂ ਆ, ਕਰੋ ਚੈੱਕ ਜੀ। ਲਓ ਜੀ ਦੋਸਤੋ, ਕਰ ਲਓ ਚੈੱਕ।